ਸੋ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੁਗੋ ਜੁਗ ਅਟੱਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਗੋਬਿੰਦ ਸਿੰਘ। ਸੋ ਸਾਧ ਸੰਗਤ ਜੀ, ਇਸ ਦੁਨੀਆ ਦੇ ਝੂਠੇ ਵਿਕਾਰ ਵਿੱਚੋਂ ਬਚਣ ਦੇ ਲਈ ਆਪਾਂ ਗੁਰਬਾਣੀ ਨਾਮ ਸਿਮਰਨ ਦਾ ਓਟ ਆਸਰਾ ਲਈਏ, ਗੁਰਬਾਣੀ ਗੁਰਬਾਣੀ ਦਾ ਓਟ ਆਸਰਾ ਲਈਏ, ਇਸ ਝੂਠੇ ਸੰਸਾਰ ਤੋਂ ਬਚਣ ਲਈ, ਇਹ ਝੂਠੇ ਮਾਇਆ ਕਾਮ ਕ੍ਰੋਧ ਲੋਭ ਹੰਕਾਰ ਤੋਂ ਬਚਣ ਲਈ ਸਤਿਗੁਰਾਂ ਦੀ ਗੁਰਬਾਣੀ ਨਾਮ ਸਿਮਰਨ ਦਾ ਜਾਪ ਕਰੀਏ। ਸੋ ਸਾਧ ਸੰਗਤ ਜੀ, ਵੈਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਹੀ ਸ਼ਕਤੀਸ਼ਾਲੀ ਬਾਣੀ ਹੈ, ਗੁਰੂਆਂ ਦੀ ਬਾਣੀ ਹੈ। ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਣੀ ਸਕੂਲੀ ਪੜ੍ਹਾਈ ਵਿੱਚ ਸਕੂਲੀ ਪੜ੍ਹਾਈ ਵਿੱਚ ਛੇ ਗੁਰੂਆਂ ਦੀ ਬਾਣੀ ਦੱਸੀ ਗਈ ਹੈ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਅੱਠ ਗੁਰੂਆਂ ਦੀ ਬਾਣੀ ਹੈ। ਸਾਧ ਸੰਗਤ, ਸਕੂਲੀ ਪੜ੍ਹਾਈ ਦੇ ਛੇ ਕਿਹਾ ਵੀ ਪਹਿਲੇ ਪੰਜ ਤੇ ਛੇਵੇਂ ਪਾ ਨੌਵੇਂ ਪਾਤਸ਼ਾਹੀ ਦੀ ਬਾਣੀ ਨਹੀਂ, ਪਰ ਇਹ ਛੇ ਅੱਠ ਗੁਰੂਆਂ ਦੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ। ਤੇ ਇੱਕ ਜਿਵੇਂ ਆਹ ਸ਼ਬਦ ਆ ਗਿਆ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਮਤਲਬ ਕਿ ਇਹ ਸ਼ਬਦ ਵੀ ਰੱਖਿਆ ਦੇ ਵਾਸਤੇ ਸ਼ਬਦ ਇਹ ਬਈ ਇਹ ਤੋਂ ਮਤਲਬ ਕਿ ਇੱਕ ਹੋਰ ਸ਼ਕਤੀਸ਼ਾਲੀ ਜਾਪ ਆ, ਉਹ ਹੈ ਸਾਧ ਸੰਗਤ ਦੀ ਚੌਪਈ ਸਾਹਿਬ, ਜਿਹੜਾ ਰੱਖਿਆ ਦਾ ਸ਼ਬਦ ਹੈ। ਤਾਤੀ ਵਾਉ ਵੀ ਸ਼ਬਦ ਰੱਖਿਆ ਕਰਦਾ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌ ਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ ਰਹਾਉ। ਰਾਖ ਲਿਏ ਤਿਨ ਰਖਣਹਾਰ ਸਭ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਈ ਸਹਾਈ। ਤੇ ਸਾਧ ਸੰਗਤ ਜੀ, ਇੱਕ ਚੌਪਈ ਸਾਹਿਬ ਹੈ। ਚੌਪਈ ਸਾਹਿਬ ਤਾਂ ਸਾਧ ਸੰਗਤ ਤੁਸੀਂ ਪੁੱਛੋ ਨਾ, ਬਹੁਤ ਹੀ ਸ਼ਕਤੀਸ਼ਾਲੀ ਬਾਣੀ, ਬਹੁਤ ਹੀ ਸਾਰਿਆਂ ਨਾਲੋਂ ਵੱਧ ਸ਼ਕਤੀਸ਼ਾਲੀ ਬਾਣੀ ਜੇ ਅੱਜ ਕੱਲ੍ਹ ਮੰਨੀ ਜਾਂਦੀ ਆ, ਸਾਧ ਸੰਗਤ ਜੀ, ਚੌਪਈ ਸਾਹਿਬ ਮੰਨੀ ਜਾਂਦੀ ਹੈ। ਮਤਲਬ ਕਿ ਚੌਪਈ ਸਾਹਿਬ ਤੇ ਮਹਾਰਾਜ ਨੇ ਇੰਨੀ ਬਖਸ਼ਿਸ਼ ਕੀਤੀ ਹੋਈ ਹੈ, ਹਮਰੀ ਕਰੋ ਹਾਥ ਦੈ ਰੱਛਾ, ਬਈ ਮਹਾਰਾਜ ਹਮਰੀ ਕਰੋ ਹਾਥ ਦੈ ਰੱਛਾ, ਆਪਣੀ ਮਹਾਰਾਜ ਜਿਹੜਾ ਵੀ ਚੌਪਈ ਸਾਹਿਬ ਦੇ ਪਾਠ ਕਰਦਾ, ਹਮਰੀ ਕਰੋ, ਉਹਦੇ ਉੱਤੇ ਮਹਾਰਾਜ ਆਪਦਾ ਹੱਥ ਧਰ ਲੈਂਦੇ ਨੇ, ਆਪਦੇ ਹੱਥ ਹੱਥ ਨਾਲ ਆਪਦੀ ਰੱਛਾ ਕਰਦੇ ਨੇ, ਹੱਥ ਧਰ ਲੈਂਦੇ ਨੇ। ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਇ ਚਿੱਤ ਕੀ ਇੱਛਾ, ਉਹਦੇ ਅੰਦਰ ਦੀ ਮਨ ਦੀ ਚਿੱਤ, ਮਤਲਬ ਕਿ ਜੋ ਵੀ ਇੱਛਾ ਹੁੰਦੀ ਆ ਉਹ ਪੂਰਨ ਹੋ ਜਾਂਦੀ ਹੈ। ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਇ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ।
ਸੋ ਸਾਧ ਸੰਗਤ ਜੀ, ਜਿਹੜੀ ਚੌਪਈ ਸਾਹਿਬ ਦੀ ਬਾਣੀ ਹੈ, ਇਹ ਸਾਧ ਸੰਗਤ ਬਹੁਤ ਹੀ ਸ਼ਕਤੀਸ਼ਾਲੀ ਬਾਣੀ ਹੈ। ਇਹਦੇ ਵਿੱਚ ਹੋਰ ਵੀ ਆਉਂਦਾ, ਮਤਲਬ ਕਿ ਮਹਾਕਾਲ, ਜਿਵੇਂ ਤਿੰਨ ਕਾਲ ਹੋ ਗਏ, ਭੂਤਕਾਲ, ਭਵਿੱਖ ਕਾਲ, ਵਰਤਮਾਨ ਕਾਲ। ਇਹਨਾਂ ਮਤਲਬ ਕਿ ਇਹਨਾਂ ਦਾ ਸਾਰਿਆਂ ਨਾਲੋਂ ਮਤਲਬ ਕਿ ਵੱਡਾ ਕਾਲ ਹੈ ਮਹਾਕਾਲ, ਜਿਸ ਨੇ ਸ੍ਰੀ ਗੁਰੂ ਗ੍ਰੰਥ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਾਲ ਦਾ ਮਤਲਬ ਕਿ ਇਹਨਾਂ ਦਾ ਸਾਰਿਆਂ ਦਾ ਸਾਰਿਆਂ ਨਾਲੋਂ ਵੱਡਾ ਮਹਾਕਾਲ, ਇੱਕ ਤਿੰਨੇ ਤਿੰਨੇ ਕਾਲ ਨੂੰ ਸਾਧ ਸੰਗਤ ਜੀ ਖਤਮ ਕਰ ਦਿੰਦਾ। ਜਿਵੇਂ ਪਹਿਲਾਂ ਬਚਪਨ ਹੁੰਦਾ, ਬਚਪਨ ਖਾ ਜਾਂਦਾ, ਫਿਰ ਜਵਾਨੀ ਬੁਢਾਪਾ ਖਾ ਜਾਂਦੀ ਹੈ, ਬੁਢਾਪੇ 'ਚ ਮੌਤ ਆ। ਇਹ ਸਾਧ ਸੰਗਤ ਜੀ ਇਹਨਾਂ ਤੋਂ ਇਹਨਾਂ ਤਿੰਨਾਂ ਕਾਲਾਂ ਨੂੰ ਖਾਣ ਵਾਲਾ ਉਹ ਮਹਾਕਾਲ ਹੈ। ਜਿਹੜਾ ਮਹਾਕਾਲ ਦਾ ਇਹ ਮੰਤਰ ਦਾ ਜਾਪ ਕਰਦਾ ਚੌਪਈ ਸਾਹਿਬ, ਮਤਲਬ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਾਪ ਚੌਪਈ ਸਾਹਿਬ ਦਾ ਜਿਹੜੇ ਪਾਠ ਕਰਦੇ ਨੇ ਸਾਧ ਸੰਗਤ ਜੀ, ਉਹਨਾਂ ਦੀ ਘਰ ਤੇ ਵੀ ਰੱਖਿਆ ਹੁੰਦੀ ਹੈ, ਆਪਦੇ ਆਪ ਤੇ ਵੀ ਰੱਖਿਆ ਹੁੰਦੀ ਹੈ, ਦੁਸ਼ਮਣਾਂ ਤੋਂ ਵੀ ਬਚਾਉਂਦਾ। ਮਤਲਬ ਕਿ ਚੁਣ ਚੁਣ ਸੱਤਰ ਹਮਾਰੇ ਮਾਰੀ ਹੈ, ਮਤਲਬ ਕਿ ਉਹ ਚੁਣ ਚੁਣ ਬੰਦਿਆਂ ਨੂੰ ਮਾਰਦਾ ਵੀ ਜਿਹੜਾ ਉਹ ਬੰਦੇ ਬਾਰੇ ਮਾੜਾ ਬੋਲਦਾ, ਚੁਣ ਚੁਣ ਸੱਤਰ ਹਮਾਰੇ ਮਾਰੀ। ਆਪ ਹਾਥ ਹੈ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਾਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਸਾਧ ਸੰਗਤ ਜੀ, ਚੌਪਈ ਸਾਹਿਬ ਬਹੁਤ ਹੀ ਕਰਾਮਾਤੀ ਬਾਣੀ, ਇਹਦਾ ਜਾਪ ਵੱਧ ਤੋਂ ਵੱਧ ਪਾਠ ਕਰਨਾ ਚਾਹੀਦਾ। ਤੇ ਸਾਧ ਸੰਗਤ ਜੀ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਸਾਧ ਸੰਗਤ ਜੀ, ਆਪਾਂ ਨੂੰ ਬਾਣੀ ਦਾ ਡਰ ਹੋਣਾ ਚਾਹੀਦਾ। ਜਿਵੇਂ ਆਪਾਂ ਕਈ ਵਾਰ ਜਿਵੇਂ ਵੱਡੇ ਅਫਸਰ ਦੇ ਕਮਰੇ 'ਚ ਜਾਂਦੇ ਹਾਂ, ਉਹਨਾਂ ਦੇ ਅਫਸਰ ਦੇ ਮਤਲਬ ਕਿ ਵੱਡਾ ਕਮਰਾ, ਮਤਲਬ ਕਿ ਪੂਰਾ ਪ੍ਰਧਾਨ ਮੰਤਰੀ ਮੰਨ ਲਓ, ਜਿਵੇਂ ਜਦੋਂ ਆਪਾਂ ਜਾਂਦੇ ਹਾਂ ਆਪਾਂ ਡਰ ਕੇ ਰਹਿੰਦੇ ਹਾਂ ਨਾ, ਤਾਂ ਸਾਧ ਸੰਗਤ ਜਦੋਂ ਵੀ ਆਪਾਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰਦੇ ਹਾਂ, ਜਦੋਂ ਵੀ ਕੋਈ ਵੀ ਪਾਠ ਕਰਦੇ ਹਾਂ, ਆਪਾਂ ਨੂੰ ਡਰ ਹੋਣਾ ਚਾਹੀਦਾ ਬਈ ਨਾ ਗੁਰੂ ਸਾਹਿਬ ਦੇਖ ਰਹੇ ਨੇ। ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਸਾਧ ਸੰਗਤ ਜੀ, ਗੁਰੂ ਮਹਾਰਾਜ ਨੂੰ ਜਦੋਂ ਵੀ ਬਾਣੀ ਪੜ੍ਹਦੇ ਹੋ ਉਦੋਂ ਪ੍ਰਤੱਖ ਸਮਝਿਆ ਕਰੋ। ਤੇ ਸਾਧ ਸੰਗਤ ਜੀ, ਇੱਕ ਬੇਨਤੀ ਹੋਰ ਹੈ, ਪਰਮੇਸ਼ਰ ਤੇ ਭੁੱਲਿਆ ਵਿਆਪੈ ਸਭੇ ਰੋਗ। ਵੀ ਮਤਲਬ ਕਿ ਜਿਹੜਾ ਬੰਦਾ ਪਰਮੇਸ਼ਰ ਨੂੰ ਭੁੱਲ ਜਾਂਦਾ, ਮਤਲਬ ਕਿ ਸਾਰੀ ਦੁਨੀਆ ਦੇ ਉਹਨੂੰ ਰੋਗ ਲੱਗ ਜਾਂਦੇ ਨੇ, ਮਤਲਬ ਕਿ ਕੋਹੜੀ ਬੰਦਾ, ਮਤਲਬ ਕਿ ਜਿੰਨਾ ਨੀਚ ਹੋ ਸਕਦਾ ਕਹਿ ਸਕਦੇ ਹਾਂ ਉਹਨੂੰ। ਪਰਮੇਸ਼ਰ ਤੇ ਭੁੱਲਿਆ ਵਿਆਪੈ ਸਭੇ ਰੋਗ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਚੌਪਈ ਸਾਹਿਬ ਦੇ ਪਾਠ ਕਰੋ। ਚੌਪਈ ਸਾਹਿਬ ਨੂੰ ਤਾਂ ਵਰ ਮਿਲਿਆ ਸਾਧ ਸੰਗਤ ਜੀ। ਸੁਣੈ ਗੁੰਗੋ ਜੋ ਜਾਹੇ ਸੋ ਰਸਨਾ ਪਾਵਈ, ਮਤਲਬ ਕਿ ਜਿਹੜਾ ਵੀ ਗੂੰਗਾ ਬੰਦਾ ਚੌਪਈ ਸਾਹਿਬ ਕਰੂਗਾ, ਸੁਣੈ ਗੁੰਗੋ ਜਾਹੇ ਸੋ ਰਸਨਾ ਪਾਵਈ, ਉਹ ਰਸਨਾ ਨੂੰ ਪਾ ਲੂਗਾ। ਸੁਣੈ ਮੂੜ ਚਿਤ ਲਾਏ ਚਤੁਰਤਾ, ਵੀ ਜਿਹੜਾ ਵੀ ਮਤਲਬ ਕਿ ਜਿਹਦੇ ਅੰਦਰ ਬੁੱਧੀ ਨਹੀਂ ਹੈਗੀ, ਮਤਲਬ ਕਿ ਦਿਲ ਤੋਂ ਮਾੜਾ, ਮਤਲਬ ਕਿ ਦਿਮਾਗ ਤੋਂ ਮਾੜਾ ਜਿਹਾ ਮਸਤਾਨਾ, ਉਹਨੂੰ ਚਤੁਰਤਾ ਆ ਜੂ, ਉਹਦੇ ਦਿਮਾਗ ਵਿੱਚ ਬਲ ਬੁੱਧੀ ਆ ਜੂਗੀ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਚੌਪਈ ਸਾਹਿਬ ਦੇ ਪਾਠ ਕਰੋ।
ਚੌਪਈ ਸਾਹਿਬ ਤਾਂ ਸੰਗਤ ਜੀ ਬਾਹਲੀ ਮਤਲਬ ਕਿ ਸਾਰਿਆਂ ਨਾਲੋਂ ਵੱਧ ਕਰਾਮਾਤੀ ਬਾਣੀ। ਚੌਪਈ ਸਾਹਿਬ ਦੇ ਬਾਅਦ ਕੀ ਹੈ ਪਾਠ, ਮਤਲਬ ਕਿ ਢਾਈ ਤਿੰਨ ਮਿੰਟਾਂ ਵਿੱਚ ਚੌਪਈ ਸਾਹਿਬ ਦਾ ਪਾਠ ਹੋ ਜਾਂਦਾ। ਦੋ ਘੰਟੇ ਤੁਸੀਂ ਪ੍ਰੇਮ ਨਾਲ ਕਰੋ, ਕਿੰਨੇ ਇੱਕ ਘੰਟੇ 'ਚ ਪੱਚੀ ਪਾਠ ਹੋ ਜਾਂਦੇ ਨੇ, ਪੱਚੀ ਪੰਜਾਹ। ਇੱਕ ਘੰਟਾ ਸਵੇਰੇ ਲਾ ਲਓ, ਇੱਕ ਘੰਟਾ ਸ਼ਾਮ ਨੂੰ ਲਾ ਲਓ, ਪੰਜਾਹ ਪਾਠ ਕੀਤੇ ਨਾ ਚੌਪਈ ਸਾਹਿਬ ਦੇ। ਵੈਸੇ ਤਾਂ ਚਾਲੀ ਪਾਠਾਂ ਦਾ ਬਹੁਤ ਵੱਡਾ ਮਹੱਤਵ ਹੈ, ਪਰ ਪੰਜਾਹ ਪਾਠ ਸਾਧ ਸੰਗਤ ਜੀ ਚੌਪਈ ਸਾਹਿਬ ਦੇ ਕਰੇ ਨਾਲ ਬਹੁਤ ਹੀ ਸਾਧ ਸੰਗਤ ਜੀ ਦੁਸ਼ਮਣ ਤਾਂ ਲਵੀ ਨਹੀਂ ਲੱਗਦਾ। ਕਿੱਡਾ ਵੱਡਾ ਮਰਜ਼ੀ ਤੁਹਾਡਾ ਦੁਸ਼ਮਣ ਹੈ, ਕੋਈ ਮਰਜ਼ੀ ਹੈ, ਉਹ ਤਾਂ ਤੁਹਾਡੇ ਸਾਹਮਣੇ ਆ ਹੱਥ ਬੰਨ੍ਹਦੇ ਫਿਰਨਗੇ ਬਾਬਾ ਜੀ, ਤੁਹਾਡਾ ਸਤਿਕਾਰ ਕਰਨਗੇ, ਪਿੰਡ ਵਿੱਚ ਇੱਜ਼ਤ ਬਣੂ। ਸੋ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਧੰਨਵਾਦ। ਮਤਲਬ ਕਿ ਚੌਪਈ ਸਾਹਿਬ ਦੇ ਪਾਠ ਵੱਧ ਤੋਂ ਵੱਧ ਕਰੋ ਸਾਧ ਸੰਗਤ ਜੀ, ਕਿਉਂਕਿ ਇਹੀ ਬੇਨਤੀ ਕਰਦੇ ਸਾਡੇ ਲਈ ਵੀ ਕੀ ਆ ਹੋਰ, ਕਿਉਂਕਿ ਆਪਣਾ ਕੰਮ ਹੈ ਗੁਰਬਾਣੀ ਨਾਮ ਸਿਮਰਨ ਨਾਲ ਜੋੜਨਾ। ਆਪਾਂ ਕਹਿੰਦੇ ਹਾਂ ਵੱਧ ਤੋਂ ਵੱਧ ਨਾਮ ਸਿਮਰਨ ਵਾਸਤੇ, ਹੋਰ ਕੁਛ ਨਾ, ਬਸ ਤੜ ਸਵੇਰੇ ਉੱਠੋ, ਨਿਤਨੇਮ ਕਰੋ, ਬਸ ਜਿੰਨਾ ਕੰਮ ਹੁੰਦਾ ਕੰਮ ਕੁੰਮ ਕਰਕੇ ਆਪਦਾ ਚੌਪਈ ਸਾਹਿਬ ਦੇ ਪਾਠ ਕਰੋ, ਸੁਖਮਨੀ ਸਾਹਿਬ ਕਰ ਲਓ, ਬ੍ਰਹਮ ਕਵਚ ਕਰ ਲਓ, ਦੱਖਣੀ ਓੰਕਾਰ ਕਰ ਲਓ, ਸਿੱਧ ਗੋਸ਼ਟ ਕਰ ਲਓ, ਜਪਜੀ ਸਾਹਿਬ ਕਰ ਲਓ। ਬੇਅੰਤ ਹੀ ਬਾਣੀ ਹੈ ਸਾਧ ਸੰਗਤ ਦੀ। ਆਸਾ ਦੀ ਵਾਰ ਕਰ ਲਓ, ਚੰਡੀ ਦੀ ਵਾਰ ਕਰ ਲਓ। ਜਿੰਨੀ ਬਾਣੀ ਪੜ੍ਹਾਂਗੇ ਉਨੀ ਘੱਟ ਹੈ ਸਾਧ ਸੰਗਤ ਜੀ, ਪਰ ਬਾਅਦ ਵਿੱਚ ਸਰਬੱਤ ਦਾ ਭਲਾ ਮੰਗੋ ਵੀ ਸਾਧ ਸੰਗਤ ਜੀ ਮਹਾਰਾਜ ਤੇਰੀ ਕਿਰਪਾ ਦੇ ਨਾਲ ਜਿੰਨਾ ਕੁ ਪਾਠ ਹੋਇਆ ਤੂੰ ਬਖਸ਼ਣਹਾਰ ਹੈ, ਬਖਸ਼ ਲੈ ਸਾਨੂੰ, ਬਖਸ਼ ਲੈ ਮਹਾਰਾਜ ਸੱਚਾ ਪਾਤਸ਼ਾਹ, ਅਸੀਂ ਨਿਮਾਣੇ ਆ। ਮਹਾਰਾਜ ਦੇ ਚਰਨੀ ਡਿੱਗਿਆ ਕਰੋ, ਮਤਲਬ ਕਿ ਆਪਦੇ ਜੀਭ ਨਾਲ ਮਹਾਰਾਜ ਦੀ ਵਡਿਆਈ ਕਰਿਆ ਕਰੋ, ਮਹਾਰਾਜ ਫਿਰ ਕਹਿੰਦੇ ਨੇ ਵੀ ਮੇਰਾ ਬੱਚਾ ਹੈ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।